ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਇਸ ਦਾ ਅਸਰ ਹੈ ਜਿਹੜਾ ਕਿ ਹੁਣ ਪੰਜਾਬ ਤੇ ਦਿਖਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਕੱਲ ਤੋਂ ਚੌਵੀ ਤਾਰੀਖ ਤੋਂ ਜਿਹੜਾ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਬਰਸਾਤ ਦੀ ਚੇਤਾਵਨੀ ਦਿੱਤੀ ਗਈ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਗਾਤਾਰ ਅਜੇ ਵੀ ਮੀਂਹ ਪੈ ਰਿਹਾ। ਲੈਂਡਸਲਾਈਡਿੰਗ ਦੀਆਂ ਘਟਨਾਵਾਂ ਤੇ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਬਰਸਾਤ ਹੋਣ ਦੇ ਕਾਰਨ ਅੱਜ ਟਾਂਗਰੀ ਨਦੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਜਾਰੀ ਅੰਕੜਿਆਂ ਦੇ ਮੁਤਾਬਕ ਟਾਂਗਰੀ ਨਦੀ ਤੇ ਖਤਰੇ ਦਾ ਨਿਸ਼ਾਨ ਬਾਰਾਂ ਫੁੱਟ ਤੇ ਹੈ ਤੇ ਇੱਥੋਂ ਦਾ ਪਾਣੀ ਦਾ ਸਤਰ ਬਾਰਾਂ ਦਸ਼ਮਲਵ ਪੰਜ ਫੁੱਟ ਹੁਣ ਦਰਜ ਕੀਤਾ ਗਿਆ। ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਬਰਸਾਤ ਹੋਣ ਦੇ ਕਾਰਨ ਰਾਤ ਵਿੱਚ ਪਾਣੀ ਜ਼ਿਆਦਾ ਵੱਧ ਗਿਆ ਸੀ, ਜਿਸ ਤੋਂ ਬਾਅਦ ਪਾਣੀ ਦਾ ਪੱਧਰ ਨਦੀ ਦੇ ਵਿੱਚ ਵੀ ਵੱਧ ਗਿਆ। ਇਸ ਤਰ੍ਹਾਂ ਮਾਰਕੰਡਾ ਵਿੱਚ ਪਾਣੀ ਦਾ ਪੱਧਰ ਵਧਿਆ। ਕੱਲ ਮਾਰਕੰਡਾ ਵਿੱਚ ਪਾਣੀ ਦਾ ਪੱਧਰ ਉੱਨੀ ਦਸ਼ਮਲਵ ਪੰਜ ਫੁੱਟ ਦਰਜ ਕੀਤਾ ਗਿਆ ਸੀ, ਅੱਜ ਉਹ ਵੱਧ ਕੇ ਵੀਹ ਦਸ਼ਮਲਵ ਚਾਰ ਫੁੱਟ ਹੋ ਗਿਆ, ਯਾਨੀ ਕਿ ਖਤਰੇ ਦੇ ਨਿਸ਼ਾਨ ਤੋਂ ਕੇਵਲ ਡੇਢ ਫੁੱਟ ਨੀਚੇ ਰਹਿ ਗਿਆ। ਹਾਲਾਂਕਿ ਸਰਾਲਾ ਕਲਾ ਵਿੱਚ ਘੱਗਰ ਵਿੱਚ ਪਾਣੀ ਦਾ ਪੱਧਰ ਵਧਿਆ, ਪਰ ਘੱਗਰ ਪੂਰੀ ਤਰ੍ਹਾਂ ਨਿਯੰਤਰਣ ਦੇ ਵਿੱਚ ਹੈ। ਖਨੌਰੀ ਸਾਇਫਾਨ ਵਿੱਚ ਘੱਗਰ ਪੂਰੀ ਤਰ੍ਹਾਂ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਘੱਗਰ ਦਾ ਬਹਾਵ ਸੱਤ ਸੌ ਉਨਤਾਲੀ ਦਸ਼ਮਲਵ ਛੇ ਫੁੱਟ ਦਰਜ ਕੀਤਾ ਗਿਆ, ਜਦਕਿ ਖਤਰੇ ਦਾ ਨਿਸ਼ਾਨ ਸੱਤ ਸੌ ਅੜਤਾਲੀ ਫੁੱਟ ਹੈ। ਦੱਸਦੇ ਕਿ ਦਰਿਆਵਾਂ ਵਿੱਚ ਵਧਦੇ ਪਾਣੀ ਨੂੰ ਦੇਖ ਕੇ ਡਰੇਨੇਜ ਡਿਵੀਜ਼ਨ ਪਟਿਆਲਾ ਦੇ ਕਾਰਜਕਾਰੀ ਇੰਜੀਨੀਅਰ ਗੰਭੀਰ ਪ੍ਰਤਮਨ ਆਪਣੀ ਟੀਮ ਦੇ ਨਾਲ ਸਰਲਾ ਕਲਾ ਪੁੱਜੇ ਨੇ, ਜਿੱਥੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਹੀ ਨਹੀਂ, ਵੱਖ-ਵੱਖ ਜਿਹੜੇ ਕਿ ਪੰਜਾਬ ਦੇ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਫਿਰੋਜ਼ਪੁਰ ਤੋਂ ਤਸਵੀਰ ਸਾਹਮਣੇ ਆਈ ਹੈ, ਸਤਲੁਜ ਤੋਂ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦਰਿਆ ਦੇ ਕੰਢੇ ਜਾ ਕੇ ਪਿੰਡ ਵਾਲੇ ਲੋਕਾਂ ਨੂੰ ਰਾਹਤ ਕਾਰਜ ਵੀ ਮੁਹੱਈਆ ਕਰਵਾਏ ਜਾ ਰਹੇ ਨੇ। ਮੈਡੀਕਲ ਟੀਮਾਂ ਪੂਰੀ ਤਰ੍ਹਾਂ ਦੇ ਨਾਲ ਉੱਥੇ ਪਹੁੰਚ ਰਹੀਆਂ ਨੇ, ਲੋਕਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਜੇਕਰ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਆਪਣਾ ਬਚਾਅ ਕਿਵੇਂ ਕਰਨਾ ਹੈ, ਤੁਸੀਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਸਾਰੀ ਜਾਣਕਾਰੀ ਜਿਹੜੀ ਕੀ ਹੈ ਉੱਥੋਂ ਵਸੇ ਪਿੰਡ ਵਾਸੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਇਸ ਦਾ ਅਸਰ ਹੈ ਜਿਹੜਾ ਕਿ ਹੁਣ ਪੰਜਾਬ ਤੇ ਦਿਖਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਕੱਲ ਤੋਂ ਚੌਵੀ ਤਾਰੀਖ ਤੋਂ ਜਿਹੜਾ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਬਰਸਾਤ ਦੀ ਚੇਤਾਵਨੀ ਦਿੱਤੀ ਗਈ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲਗਾਤਾਰ ਅਜੇ ਵੀ ਮੀਂਹ ਪੈ ਰਿਹਾ। ਲੈਂਡਸਲਾਈਡਿੰਗ ਦੀਆਂ ਘਟਨਾਵਾਂ ਤੇ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਬਰਸਾਤ ਹੋਣ ਦੇ ਕਾਰਨ ਅੱਜ ਟਾਂਗਰੀ ਨਦੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਜਾਰੀ ਅੰਕੜਿਆਂ ਦੇ ਮੁਤਾਬਕ ਟਾਂਗਰੀ ਨਦੀ ਤੇ ਖਤਰੇ ਦਾ ਨਿਸ਼ਾਨ ਬਾਰਾਂ ਫੁੱਟ ਤੇ ਹੈ ਤੇ ਇੱਥੋਂ ਦਾ ਪਾਣੀ ਦਾ ਸਤਰ ਬਾਰਾਂ ਦਸ਼ਮਲਵ ਪੰਜ ਫੁੱਟ ਹੁਣ ਦਰਜ ਕੀਤਾ ਗਿਆ। ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਬਰਸਾਤ ਹੋਣ ਦੇ ਕਾਰਨ ਰਾਤ ਵਿੱਚ ਪਾਣੀ ਜ਼ਿਆਦਾ ਵੱਧ ਗਿਆ ਸੀ, ਜਿਸ ਤੋਂ ਬਾਅਦ ਪਾਣੀ ਦਾ ਪੱਧਰ ਨਦੀ ਦੇ ਵਿੱਚ ਵੀ ਵੱਧ ਗਿਆ। ਇਸ ਤਰ੍ਹਾਂ ਮਾਰਕੰਡਾ ਵਿੱਚ ਪਾਣੀ ਦਾ ਪੱਧਰ ਵਧਿਆ। ਕੱਲ ਮਾਰਕੰਡਾ ਵਿੱਚ ਪਾਣੀ ਦਾ ਪੱਧਰ ਉੱਨੀ ਦਸ਼ਮਲਵ ਪੰਜ ਫੁੱਟ ਦਰਜ ਕੀਤਾ ਗਿਆ ਸੀ, ਅੱਜ ਉਹ ਵੱਧ ਕੇ ਵੀਹ ਦਸ਼ਮਲਵ ਚਾਰ ਫੁੱਟ ਹੋ ਗਿਆ, ਯਾਨੀ ਕਿ ਖਤਰੇ ਦੇ ਨਿਸ਼ਾਨ ਤੋਂ ਕੇਵਲ ਡੇਢ ਫੁੱਟ ਨੀਚੇ ਰਹਿ ਗਿਆ। ਹਾਲਾਂਕਿ ਸਰਾਲਾ ਕਲਾ ਵਿੱਚ ਘੱਗਰ ਵਿੱਚ ਪਾਣੀ ਦਾ ਪੱਧਰ ਵਧਿਆ, ਪਰ ਘੱਗਰ ਪੂਰੀ ਤਰ੍ਹਾਂ ਨਿਯੰਤਰਣ ਦੇ ਵਿੱਚ ਹੈ। ਖਨੌਰੀ ਸਾਇਫਾਨ ਵਿੱਚ ਘੱਗਰ ਪੂਰੀ ਤਰ੍ਹਾਂ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਘੱਗਰ ਦਾ ਬਹਾਵ ਸੱਤ ਸੌ ਉਨਤਾਲੀ ਦਸ਼ਮਲਵ ਛੇ ਫੁੱਟ ਦਰਜ ਕੀਤਾ ਗਿਆ, ਜਦਕਿ ਖਤਰੇ ਦਾ ਨਿਸ਼ਾਨ ਸੱਤ ਸੌ ਅੜਤਾਲੀ ਫੁੱਟ ਹੈ। ਦੱਸਦੇ ਕਿ ਦਰਿਆਵਾਂ ਵਿੱਚ ਵਧਦੇ ਪਾਣੀ ਨੂੰ ਦੇਖ ਕੇ ਡਰੇਨੇਜ ਡਿਵੀਜ਼ਨ ਪਟਿਆਲਾ ਦੇ ਕਾਰਜਕਾਰੀ ਇੰਜੀਨੀਅਰ ਗੰਭੀਰ ਪ੍ਰਤਮਨ ਆਪਣੀ ਟੀਮ ਦੇ ਨਾਲ ਸਰਲਾ ਕਲਾਂ ਪੁੱਜੇ ਨੇ, ਜਿੱਥੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਹੀ ਨਹੀਂ, ਅ, ਵੱਖ-ਵੱਖ ਜਿਹੜੇ ਕਿ ਅ, ਪੰਜਾਬ ਦੇ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਫਿਰੋਜ਼ਪੁਰ ਤੋਂ ਤਸਵੀਰ ਸਾਹਮਣੇ ਆਈ ਹੈ, ਸਤਲੁਜ ਤੋਂ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦਰਿਆ ਦੇ ਕੰਢੇ ਜਾ ਕੇ ਪਿੰਡ ਵਾਲੇ ਲੋਕਾਂ ਨੂੰ ਰਾਹਤ ਕਾਰਜ ਵੀ ਮੁਹੱਈਆ ਕਰਵਾਏ ਜਾ ਰਹੇ ਨੇ। ਮੈਡੀਕਲ ਟੀਮਾਂ ਪੂਰੀ ਤਰ੍ਹਾਂ ਦੇ ਨਾਲ ਉੱਥੇ ਪਹੁੰਚ ਰਹੀਆਂ ਨੇ, ਲੋਕਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਜੇਕਰ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਆਪਣਾ ਬਚਾਅ ਕਿਵੇਂ ਕਰਨਾ ਹੈ, ਤੁਸੀਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਹੈ, ਸਾਰੀ ਜਾਣਕਾਰੀ ਜਿਹੜੀ ਕੀ ਹੈ ਉੱਥੋਂ ਵਸੇ ਪਿੰਡ ਵਾਸੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ।